ਕੇਕ ਦਾ ਖਿਆਲ, ਕੇਕ ਵਾਲਾ ਮਤਲਬ ਇੱਥੇ ਸਟਾਲ ਕਾਰਟ ਲਗਾਉਣ ਦਾ ਖਿਆਲ ਕਿੱਥੋਂ ਆਇਆ?
ਇਹ ਆਈਡੀਆ ਤਾਂ ਮੇਰੇ ਚਾਚੂ ਦਾ ਹੈ ਵੈਸੇ ਤਾਂ। ਉਹਨਾਂ ਦੇ ਮਾਈਂਡ 'ਚ ਆਇਆ ਕਿ ਸਾਰੀਆਂ ਚੀਜ਼ਾਂ ਤਾਂ ਸਾਨੂੰ ਮਿਲ ਜਾਂਦੀਆਂ ਨੇ ਲੋਕਲ, ਬਾਕੀ ਜਿਹੜੇ ਕੇਕਸ ਨੇ, ਪੇਸਟਰੀਜ਼ ਨੇ, ਇਹ ਸਾਨੂੰ ਇੱਧਰ ਲੋਕਲ ਦੇਖਣ ਨੂੰ ਨਹੀਂ ਮਿਲਦੀਆਂ, ਸਟਾਲਸ ਵਗੈਰਾ ਨਹੀਂ ਦਿਖਦੇ।
ਤੁਸੀਂ ਜਿਸ ਤਰੀਕੇ ਨਾਲ ਇੱਥੇ ਡੈਕੋਰੇਟ ਕੀਤਾ ਹੋਇਆ ਹੈ, ਇਹ ਡੈਕੋਰੇਟ ਦੇ ਪਿੱਛੇ ਦਾ ਪਰਪਸ ਕੀ ਹੈ?
ਜਿਹੜਾ ਵੀ ਇੱਕ ਵਾਰੀ ਆ ਕੇ ਇੱਥੇ ਮਤਲਬ ਟੇਸਟ ਕਰਦਾ ਹੈ, ਉਹ ਜ਼ਰੂਰ ਵਾਪਸ ਆਉਂਦਾ ਅਤੇ ਸਾਨੂੰ ਦੱਸਦਾ ਹੈ, ਫੀਡਬੈਕ ਦਿੰਦਾ ਹੈ, ਕਹਿੰਦਾ ਕਿ ਅਸੀਂ ਇੱਦਾਂ ਦਾ ਪਹਿਲਾਂ ਟਰਾਈ ਕੀਤਾ ਨਹੀਂ ਹੈ, ਇੱਦਾਂ ਦਾ ਮਿਲਿਆ ਨਹੀਂ ਸਾਨੂੰ ਕਿਤੇ। ਸਾਨੂੰ ਵੀ ਸੁਣ ਕੇ ਬਹੁਤ ਵਧੀਆ ਲੱਗਦਾ ਹੈ।
ਅਗਰ ਕੋਈ ਤੁਹਾਡੇ ਇੱਥੇ ਪੇਸਟਰੀ ਟਰਾਈ ਕਰਕੇ ਜਾਂਦਾ, ਮੰਨ ਲਓ ਕੋਈ ਰੈਂਬੋ ਵਾਲੇ ਕਰਕੇ ਜਾਂ ਤੁਹਾਡੀ ਉਹ ਜਿਹੜਾ ਚੀਜ਼ ਬਿਸਕਿਟ ਵਾਲਾ ਕੇਕ ਹੈ ਉਹ ਟਰਾਈ ਕਰਕੇ ਜਾਂਦੇ ਆ, ਔਰ ਉਹਨਾਂ ਨੇ ਅਗਰ ਇਹ ਕਹਿਤਾ ਕਿ ਜੀ ਸਾਨੂੰ ਫਲਾਣਾ ਕੇਕ ਬੜਾ ਪਸੰਦ ਹੈ।
ਸਾਨੂੰ ਇੱਕ ਦਿਨ ਪਹਿਲਾਂ ਆਰਡਰ ਦੇ ਕੇ ਜਾਣ ਕਸਟਮਰ ਅਤੇ ਅਸੀਂ ਉਹਨਾਂ ਲਈ ਸਪੈਸ਼ਲ ਫਿਰ ਤਿਆਰ ਕਰਾ ਕੇ ਲੈ ਕੇ ਆਉਂਦੇ ਹਾਂ। ਇਹ ਚੀਜ਼ ਜਿਹੜੇ ਸਲਾਈਸਿਸ ਨੇ, ਇਹ ਸਾਰਿਆਂ ਦੇ ਬਹੁਤ ਪਸੰਦ ਹੈ। ਸਭ ਤੋਂ ਜ਼ਿਆਦਾ ਤਾਂ ਬਿਸਕੌਫ ਚੀਜ਼ ਕੇਕ, ਇਹ ਸਾਡਾ ਸਭ ਤੋਂ ਜ਼ਿਆਦਾ ਸੇਲ ਹੋਣ ਵਾਲਾ ਹੈ। ਜਿੰਨੇ ਵੀ ਕਸਟਮਰ ਹੁਣ ਤੱਕ ਬਣੇ ਨੇ, ਉਹ ਆਉਂਦੇ ਨੇ, ਉਹਨਾਂ ਨੂੰ ਪਤਾ ਹੈ ਟੇਸਟ ਅਤੇ ਉਹ ਆਪਣੇ ਦੋਸਤਾਂ ਨੂੰ, ਫੈਮਲੀਜ਼ ਵਗੈਰਾ ਲਈ ਵੀ ਲੈ ਕੇ ਜਾਂਦੇ ਨੇ ਇਹ।
ਕਾਰਟ ਵੀ ਲਗਾ ਰਹੇ, ਐਜੂਕੇਸ਼ਨ, ਸਾਰੀ ਚੀਜ਼ਾਂ ਮੈਨੇਜ ਕਿਵੇਂ ਕਰਦੇ ਹੋ?
ਹਾਲੇ ਤਾਂ ਮੈਂ ਪੜ੍ਹਾਈ ਕਰ ਰਹੀ ਹਾਂ, BSc second year ਹੈ ਮੇਰਾ, ਅਤੇ ਨਾਲ ਨਾਲ ਇਹ ਚੀਜ਼ ਕੇਕ ਦਾ ਆਈਡੀਆ ਵੀ ਚਾਚੂ ਦਾ ਸੀ ਅਤੇ ਉਹ ਕਹਿੰਦੇ ਕਿ ਚਲੋ ਸ਼ੁਰੂ ਕਰਦੇ ਹਾਂ ਆਪਾਂ, ਦੇਖਦੇ ਹਾਂ ਕਿ ਕੀ ਬਣਦਾ ਹੈ।
ਅੱਛਾ, ਕ੍ਰਿਸਮਸ ਟਾਈਮ ਤੇ ਇੱਥੇ ਕਰਾਊਡ ਬਹੁਤ ਹੋ ਗਿਆ ਸੀਗਾ, ਕਿਹੜਾ ਕੇਕ ਘੱਟ ਪੈ ਗਿਆ ਸੀ?
ਉਹ ਸਾਡਾ ਬਿਸਕੌਫ ਚੀਜ਼ ਕੇਕ, ਉਹ ਘੱਟ ਪੈ ਗਿਆ ਸੀ, ਬਾਕੀ ਸਾਰੇ ਸੇਲ ਹੋ ਗਏ ਸੀਗੇ।
ਹਾਂਜੀ। ਸਤਿ ਸ਼੍ਰੀ ਅਕਾਲ ਜੀ, Charcha tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੀ ਆਪਣੀ ਅਦਿਤੀ। ਸੋ ਮਿੱਠੀਆਂ ਮਿੱਠੀਆਂ ਗੱਲਾਂ ਦੇ ਨਾਲ ਮਿੱਠੀ ਮਿੱਠੀ ਸਟੋਰੀਜ਼ ਆਪਾਂ ਤੁਹਾਨੂੰ ਰੂਬਰੂ ਕਰਵਾਉਂਦੇ ਰਹਿੰਦੇ ਨਾ। ਅੱਜ ਅਸੀਂ ਗੱਲ ਕਰਾਂਗੇ, ਚਰਚਾ ਕਰਾਂਗੇ ਕੇਕ ਬਾਰੇ, ਪੇਸਟਰੀ ਬਾਰੇ। ਜਦੋਂ ਕੇਕ ਔਰ ਪੇਸਟਰੀ ਦੀ ਗੱਲ ਆਉਂਦੀ ਹੈ, ਉਦੋਂ ਸਾਨੂੰ ਓਕੇਜਨਸ ਕਿੱਦਾਂ ਦੇ ਯਾਦ ਆਉਂਦੇ ਆ? ਫੈਸਟੀਵਲਸ, ਬਰਥਡੇ, ਨਿਊ ਇਅਰ ਔਰ ਜ਼ਿਆਦਾਤਰ ਵੈਡਿੰਗਸ, ਜਿਹਦੇ ਵਿੱਚ ਅੱਜ ਕੱਲ੍ਹ ਕੇਕ ਆਮ ਮਿਲਦਾ ਰਹਿੰਦਾ। ਔਰ ਜਿਹੜਾ ਕੇਕ ਹੈ ਨਾ, ਅਲੱਗ-ਅਲੱਗ ਫਲੇਵਰਸ ਦੇ ਆ ਰਹੇ ਨੇ ਔਰ ਜਿਹਦੇ ਵਿੱਚ ਮਤਲਬ ਤੁਹਾਡਾ ਕਿਹੜਾ ਫੇਵਰੇਟ, ਉਸ ਕਮੈਂਟਸ ਬਾਕਸ ਦੇ ਵਿੱਚ ਸਾਡਾ ਜਿਹੜਾ ਫੇਵਰੇਟ ਹੈ ਉਹ ਤਾਂ ਆਪਾਂ ਇੱਥੇ ਦੇਖਾਂਗੇ, ਉਹ ਤਾਂ ਦੱਸਾਂਗੇ ਸਾਨੂੰ ਕਿਹੜਾ ਪਸੰਦ ਵੀ ਹੈ, ਸਾਡਾ ਕਿਹੜਾ ਰੀਸੈਂਟ ਫੇਵਰੇਟ ਬਣ ਗਿਆ। ਉਹਦੇ ਲਈ ਸਾਡੇ ਨਾਲ ਜੁੜੇ ਨੇ ਆਂਚਲ ਜੀ, ਜੋ ਇਸ ਟਾਈਮ ਲੁਧਿਆਣਾ ਦੇ ਵਿੱਚ ਨਾ ਕੇਕ ਦੇ ਲਈ ਜ਼ਿਆਦਾ ਫੇਮਸ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਂਚਲ ਜੀ, ਕੇਕ ਦੀ ਵੈਰਾਈਟੀ ਬਾਰੇ ਦੱਸੋ। ਇਹ ਕੇਕ ਦਾ ਖਿਆਲ, ਕੇਕ ਵਾਲਾ ਮਤਲਬ ਇੱਥੇ ਸਟਾਲ ਕਾਰਟ ਲਗਾਉਣ ਦਾ ਖਿਆਲ ਕਿੱਥੋਂ ਆਇਆ?
ਇਹ ਆਈਡੀਆ ਤਾਂ ਮੇਰੇ ਚਾਚੂ ਦਾ ਹੈ ਵੈਸੇ ਤਾਂ।
ਹਾਂਜੀ।
ਉਹਨਾਂ ਦੇ ਮਾਇੰਡ 'ਚ ਆਇਆ ਕਿ ਸਾਰੀਆਂ ਚੀਜ਼ਾਂ ਤਾਂ ਸਾਨੂੰ ਮਿਲ ਜਾਂਦੀਆਂ ਨੇ ਲੋਕਲ, ਬਾਕੀ ਜਿਹੜੇ ਕੇਕਸ ਨੇ, ਪੇਸਟਰੀਜ਼ ਨੇ, ਇਹ ਸਾਨੂੰ ਇੱਧਰ ਲੋਕਲ ਦੇਖਣ ਨੂੰ ਨਹੀਂ ਮਿਲਦੀਆਂ, ਸਟੋਲਸ ਵਗੈਰਾ ਨਹੀਂ ਦਿਖਦੇ।
ਹੂੰ ਹੂੰ
ਬਾਕੀ ਸਾਰੀ ਚੀਜ਼ਾਂ ਦੇਖੋਗੇ, ਇੱਕ ਸਟੋਲ, ਦੋ ਸਟੋਲ, ਬਹੁਤ ਸਾਰੇ ਸਟੋਲਸ ਨੇ। ਅਤੇ ਉਹਨਾਂ ਨੂੰ ਮਤਲਬ ਹੋਇਆ ਕਿ ਹਾਂ, ਸਾਨੂੰ ਨਾ ਇਹ ਚੀਜ਼ ਕੇਕਸ ਉੱਪਰੋਂ ਚੀਜ਼ ਕੇਕ ਅਲੱਗ ਹੀ ਹੋ ਜਾਂਦਾ ਹੈ, ਲੋਕ ਤਾਂ ਪਹਿਲਾਂ ਟਰਾਈ ਕਰਨ ਤੋਂ ਪਹਿਲਾਂ ਹੀ ਸੋਚਦੇ ਨੇ।
ਨਹੀਂ, ਚੀਜ਼ ਕੇਕ ਦਾ ਤਾਂ ਸਮਝ ਆਉਂਦਾ ਵੈ, ਪਰ ਕੇਕ ਦੀ ਤਾਂ ਵੈਰਾਈਟੀ ਅਣਗਿਣਤ ਹੈ, ਮਤਲਬ ਫਲੇਵਰ ਇੰਨੇ ਜ਼ਿਆਦਾ ਹੈ ਕਿ ਮਤਲਬ ਤੁਸੀਂ ਇੱਕ, ਦੋ, ਤਿੰਨ, ਮਤਲਬ ਜਦੋਂ ਲੈਣਾ ਵੀ ਹੁੰਦਾ ਨਾ ਉਦੋਂ ਇਹ ਲਿਮਿਟਿਡ ਟੇਸਟ ਕਰਦੇ ਨੇ।
ਹਾਂਜੀ।
ਪਰ ਤੁਸੀਂ ਜਿਸ ਤਰੀਕੇ ਨਾਲ ਇੱਥੇ ਡੈਕੋਰੇਟ ਕੀਤਾ ਹੋਇਆ ਵਾ, ਇਹ ਡੈਕੋਰੇਟ ਦੇ ਪਿੱਛੇ ਦਾ ਪਰਪਸ ਕੀ ਹੈ?
ਇਹ ਹੈ ਕਿ ਬਸ ਇੱਥੇ ਸਾਨੂੰ ਟੇਸਟ ਕਰਾਉਣਾ ਹੈ ਲੋਕਾਂ ਨੂੰ, ਆਪਣੇ ਬੇਕਰੀ ਦਾ ਅਸੀਂ ਦਿਖਾਉਣਾ ਹੈ ਕਿ ਸਾਡਾ ਟੇਸਟ ਜਿਹੜਾ ਹੈ ਉਹ ਮਤਲਬ ਹੋਰ ਜਿੰਨਾ ਵੀ ਟਰਾਈ ਕੀਤਾ ਹੈ ਤੁਸੀਂ, ਉਹ ਤੋਂ ਵਧੀਆ ਹੈ।
ਜੀ।
ਜਿਹੜਾ ਵੀ ਇੱਕ ਵਾਰੀ ਆ ਕੇ ਇੱਥੇ ਮਤਲਬ ਟੇਸਟ ਕਰਦਾ ਉਹ ਜ਼ਰੂਰ ਵਾਪਸ ਆਉਂਦਾ ਅਤੇ ਸਾਨੂੰ ਦੱਸਦਾ ਹੈ, ਫੀਡਬੈਕ ਦਿੰਦਾ ਹੈ, ਕਹਿੰਦਾ ਕਿ ਅਸੀਂ ਇੱਦਾਂ ਦਾ ਪਹਿਲਾਂ ਟਰਾਈ ਕੀਤਾ ਨਹੀਂ ਹੈ, ਇੱਦਾਂ ਦਾ ਮਿਲਿਆ ਨਹੀਂ ਸਾਨੂੰ ਕਿਤੇ। ਸਾਨੂੰ ਵੀ ਸੁਣ ਕੇ ਬਹੁਤ ਵਧੀਆ ਲੱਗਦਾ ਹੈ।
ਅੱਛਾ, ਮੰਨ ਲਓ ਅਗਰ ਕੋਈ ਤੁਹਾਡੇ ਇੱਥੇ ਪੇਸਟਰੀ ਟਰਾਈ ਕਰਕੇ ਜਾਂਦਾ, ਮੰਨ ਲਓ ਕੋਈ ਰੈਂਬੋ ਵਾਲੇ ਕਰਕੇ ਜਾਂ ਤੁਹਾਡੀ ਉਹ ਜਿਹੜਾ ਚੀਜ਼ ਬਿਸਕਿਟ ਵਾਲਾ ਕੇਕ ਹੈ ਉਹ ਟਰਾਈ ਕਰਕੇ ਜਾਂਦੇ ਆ, ਔਰ ਉਹਨਾਂ ਨੇ ਅਗਰ ਇਹ ਕਹਿਤਾ ਕਿ ਜੀ ਸਾਨੂੰ ਫਲਾਣਾ ਕੇਕ ਬੜਾ ਪਸੰਦ ਹੈ, ਸਾਨੂੰ ਪੂਰਾ ਕੇਕ ਚਾਹੀਦਾ ਇੰਨੇ ਇੰਨੇ ਅੱਧਾ ਕਿਲੋ ਦਾ ਜਾਂ ਕਿਲੋ ਦਾ, 2 ਕਿਲੋ ਦਾ, ਫਿਰ ਉਹ ਕਿਵੇਂ ਤੁਸੀਂ ਮੈਨੇਜ ਕਰਦੇ ਹੋ?
ਹਾਂਜੀ।
ਉਹਦਾ ਕੀ ਪ੍ਰੋਸੈਸ ਹੁੰਦਾ?
ਉਹ ਵੀ ਕੇਕਸ ਵਗੈਰਾ ਵੀ ਜੇ ਲੈਣੇ ਹੋਣ 1 kg ਦਾ, ਹਾਫ kg ਦਾ, ਉਹ ਵੀ ਅਸੀਂ ਇੱਥੇ ਅਵੇਲੇਬਲ ਕਰਾ ਦਿੰਦੇ ਹਾਂ। ਬਟ ਇਹ ਹੈ ਕਿ ਨਾ ਇੱਥੇ ਲਿਆਉਣਾ ਥੋੜ੍ਹਾ ਡਿਫੀਕਲਟ ਹੈ ਅਤੇ ਸਾਨੂੰ ਇੱਕ ਦਿਨ ਪਹਿਲਾਂ ਔਡਰ ਦੇ ਕੇ ਜਾਣ ਕਸਟਮਰ ਅਤੇ ਅਸੀਂ ਉਹਨਾਂ ਲਈ ਸਪੈਸ਼ਲ ਫਿਰ ਤਿਆਰ ਕਰਾ ਕੇ ਲੈ ਕੇ ਆਉਂਦੇ ਹਾਂ। ਇਹ ਚੀਜ਼ ਜਿਹੜੇ ਸਲਾਈਸਿਸ ਨੇ, ਇਹ ਸਾਰਿਆਂ ਦੇ ਬਹੁਤ ਪਸੰਦ ਹੈ।
ਹੂੰ
ਸਭ ਤੋਂ ਜ਼ਿਆਦਾ ਤਾਂ ਬਿਸਕੌਫ ਚੀਜ਼ ਕੇਕ, ਇਹ ਸਾਡਾ ਸਭ ਤੋਂ ਜ਼ਿਆਦਾ ਸੇਲ ਹੋਣ ਵਾਲਾ ਹੈ ਅਤੇ ਇਹ ਸਾਰੇ ਖਾਂਦੇ ਨੇ, ਸਾਨੂੰ ਇੱਥੇ ਹੀ ਦੱਸ ਕੇ ਜਾਣਗੇ ਕਿ ਸਾਨੂੰ ਬਹੁਤ ਵਧੀਆ ਲੱਗਿਆ। ਜਿੰਨੇ ਵੀ ਕਸਟਮਰ ਹੁਣ ਤੱਕ ਬਣੇ ਨੇ, ਉਹ ਆਉਂਦੇ ਨੇ, ਉਹਨਾਂ ਨੂੰ ਪਤਾ ਹੈ ਟੇਸਟ ਅਤੇ ਉਹ ਆਪਣੇ ਦੋਸਤਾਂ ਨੂੰ, ਫੈਮਲੀਜ਼ ਵਗੈਰਾ ਲਈ ਵੀ ਲੈ ਕੇ ਜਾਂਦੇ ਨੇ ਇਹ।
ਓਕੇ, ਆ ਚੀਜ਼ ਕੇਕ ਵਾਲਾ ਤਾਂ ਚਲੋ ਸਮਝ ਆਇਆ ਸੀ ਤੁਸੀਂ ਕਾਰਟ ਲਗਾਉਂਦੇ ਹੋ, ਪਰ ਪਹਿਲਾਂ ਤਾਂ ਇਹ ਮੈਂ ਜਾਣਨਾ ਚਾਹੂੰਗੀ ਤੁਹਾਡੀ ਉਮਰ ਕਿੰਨੀ ਹੈ ਔਰ ਤੁਸੀਂ ਆਪਣੀ ਐਜੂਕੇਸ਼ਨ ਕਿਵੇਂ ਮੈਨੇਜ ਕਰਦੇ ਹੋ? ਇਸ ਕਾਰਟ ਵੀ ਲਗਾ ਰਹੇ ਹੋ, ਐਜੂਕੇਸ਼ਨ, ਸਾਰੀ ਚੀਜ਼ਾਂ ਮੈਨੇਜ ਕਿਵੇਂ ਕਰਦੇ ਹੋ?
ਹਾਲੇ ਤਾਂ ਮੈਂ ਪੜ੍ਹਾਈ ਕਰ ਰਹੀ ਹਾਂ, BSc second year ਹੈ ਮੇਰਾ।
ਤੇ ਨਾਲ ਨਾਲ ਇਹ ਚੀਜ਼ ਕੇਕ ਦਾ ਆਈਡੀਆ ਵੀ ਚਾਚੂ ਦਾ ਸੀ ਤੇ ਉਹ ਕਹਿੰਦੇ ਕਿ ਚਲੋ ਸ਼ੁਰੂ ਕਰਦੇ ਹਾਂ ਆਪਾਂ, ਦੇਖਦੇ ਹਾਂ ਕਿ ਕੀ ਬਣਦਾ ਹੈ। ਤੇ ਉਹਨਾਂ ਨੇ ਸ਼ੁਰੂ ਕੀਤਾ। ਮੈਨੂੰ ਵੀ ਇਹ ਆਈਡੀਆ ਬਹੁਤ ਵਧੀਆ ਲੱਗਿਆ। ਮੈਂ ਕਿਹਾ ਕਿ ਮੈਂ ਵੀ ਤੁਹਾਡੀ ਹੈਲਪ ਜ਼ਰੂਰ ਕਰੂੰਗੀ ਜਿੰਨਾ ਮੇਰੇ ਤੋਂ ਹੋ ਸਕਦਾ ਹੈ। ਤੇ ਫਿਰ ਆਪਾਂ ਸੋਚਿਆ ਸੈਟਅਪ ਇੱਥੇ ਲਗਾਈਏ ਤੇ ਨਾਲ ਨਾਲ ਪੜ੍ਹਾਈ ਵੀ ਹੈ।
ਮੈਨੇਜ ਕਿਵੇਂ ਕਰ, ਕਿਉਂਕਿ BSC ਦੀ ਅਗਰ ਮੈਂ ਗੱਲ ਕਰਾਂ, BSC ਵੈਸੇ ਵੀ ਬੜੀ ਟਫ ਹੁੰਦੀ ਹੈ, ਇੱਕ ਤਰ੍ਹਾਂ ਦੀ ਮੈਡੀਕਲ ਸਾਇੰਸ ਹੀ ਹੈ ਨਾ, ਮੈਡੀਕਲ ਸਾਇੰਸ ਹੁੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਪਹਿਲੇ ਕਾਲਜ ਜਾਣਾ, ਫਿਰ ਇੱਥੇ ਕਾਰਟ ਵੀ ਦੇਖਣਾ, ਫਿਰ ਘਰ ਵੀ ਦੇਖਣਾ, ਮਤਲਬ ਸ਼ੈਡਿਊਲ ਕਿਵੇਂ ਸਾਰਾ ਮੈਨੇਜ ਕਰਦੇ ਹੋ? ਕਿਉਂਕਿ ਹੁਣ ਤਾਂ ਐਗਜ਼ਾਮ ਵੀ ਆਉਣ ਵਾਲੇ ਆ ਤੁਹਾਡੇ।
ਹਾਂਜੀ, ਐਗਜ਼ਾਮ ਐਕਚੁਅਲੀ ਹੁਣੇ ਖਤਮ ਹੀ ਹੋਏ ਨੇ ਐਗਜ਼ਾਮ ਵਗੈਰਾ, ਤੇ ਹੁਣੇ ਐਗਜ਼ਾਮ ਖਤਮ ਹੋਏ ਨੇ ਤੇ ਹਲੇ ਤਾਂ ਇਹ ਚੱਲ ਰਿਹਾ ਵਾ, ਐਗਜ਼ਾਮ ਵਗੈਰਾ ਸੀ ਤੇ ਹੁਣ ਇਹ ਐਡਜਸਟ ਕਰਾਂਗੇ, ਥੋੜਾ ਟਾਈਮ ਆਪਾਂ ਘਟਾਵਾਂਗੇ ਕਿ ਓਕੇ ਫਿਰ ਇੱਥੇ ਹੈਂਡਲ ਕਰਨਾ, ਫਿਰ ਘਰੇ ਜਾ ਕੇ ਸਟੱਡੀ ਕਰਨੀ ਹੁੰਦੀ ਹੈ ਤੇ ਥੋੜਾ ਇੱਥੇ ਟਾਈਮ ਐਡਜਸਟ ਕਰਨਾ ਪਏਗਾ ਸਾਨੂੰ।
ਓਕੇ, ਅੱਛਾ, ਆ ਜਿਹੜੇ ਕੇਕਸ ਹੈਗੇ ਆ, ਮਤਲਬ ਆਪਾਂ ਦੇਖਿਆ ਜਾਵੇ 1, 2, 3, 4, 5, ਐਟਲੀਸਟ ਮੇਰੇ ਸਾਹਮਣੇ ਜੋ ਪੰਜ ਪੇਸਟਰੀਜ਼ ਨੇ, ਜੋ ਕੇਕ ਦੇ ਇੱਕ ਐਗਜ਼ਾਮਪਲ ਹੀ ਨੇ, ਔਰ ਇਹ ਟੇਸਟ ਕਰਨ ਦੇ ਵਿੱਚ ਕਹਿ ਰਹੇ ਨੇ, ਵੈਸੇ ਤਾਂ ਮੈਂ ਵੀ ਸੁਣਿਆ ਵਾ ਕਿ ਬਹੁਤ ਜ਼ਿਆਦਾ ਟੇਸਟੀ ਹੈ, ਪਰ ਆਪਾਂ ਟੇਸਟ ਕਰਾਂਗੇ। ਪਰ ਟੇਸਟ ਕਰਨ ਤੋਂ ਪਹਿਲੇ ਆਪਾਂ ਟੇਸਟੀ ਗੱਲਾਂ ਕਰਦੇ ਹਾਂ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਕੇਕ ਦੀ ਹੋਰ ਕਿਹੜੀ ਵੈਰਾਈਟੀ ਦੇਖਣ ਨੂੰ ਮਿਲ ਸਕਦੀ ਹੈ, ਜੋ ਤੁਸੀਂ ਸੋਚਿਆ ਹੋਵੇ ਔਰ ਉਹਦੇ ਤੇ ਵਰਕ ਕਰਨ ਨੂੰ ਰਹਿੰਦਾ ਹੋਵੇ?
ਹੈਗੇ ਨੇ, ਹੋਰ ਵੀ ਫਲੇਵਰਸ ਨੇ। ਐਕਚੁਅਲੀ ਆਪਾਂ ਲੈ ਕੇ ਆਏ ਸੀਗੇ ਤੇ ਲੋਕਾਂ ਨੂੰ ਜ਼ਿਆਦਾ ਇਹੀ ਫਲੇਵਰਸ ਪਸੰਦ ਆਉਂਦੇ ਨੇ ਤੇ ਆਪਾਂ ਮੇਜਰਲੀ ਇਹੀ ਲੈ ਕੇ ਆਉਂਦੇ ਹਾਂ। ਉਹ ਫਲੇਵਰਸ ਅਸੀਂ ਘੱਟ ਲਿਆ ਰਹੇ ਹਾਂ।
ਮੈਂ ਉਹ ਫਲੇਵਰ ਜਾਣ ਸਕਦੀ ਹਾਂ?
ਇੱਕ ਤਾਂ ਹੈ ਕੈਰਮਲ ਚਾਕਲੇਟ ਤੇ ਇੱਕ ਵਨੀਲਾ ਵਾਲੀ ਹੈ, ਉਹ ਪਾਈਨਐਪਲ ਫਲੇਵਰ, ਉਹ ਵਾਈਟ ਕਲਰ ਦੀ ਬਿਲਕੁਲ ਹੁੰਦੀ ਹੈ ਤੇ ਉਹ ਵੀ ਅਸੀਂ ਲੈ ਕੇ ਆਏ ਸੀ। ਉਹ ਲਿਆਂਦੇ, ਜਿਸ ਦਿਨ ਆਪਾਂ ਲੈ ਕੇ ਆਏ ਸੀ, ਉਹ ਉਸੇ ਦਿਨ ਸੇਲ ਹੋ ਗਈ ਸੀਗੀ, ਆਲਮੋਸਟ ਖਤਮ ਹੋ ਗਏ ਸੀਗੇ। ਤੇ ਆਪਾਂ ਮੇਜਰਲੀ ਇਹੀ ਫਲੇਵਰਸ ਰੱਖਦੇ ਹਾਂ ਕਿਉਂਕਿ ਇਹ ਸਾਡੇ ਲਈ ਥੋੜਾ ਕੈਰੀ ਕਰਕੇ ਲਿਆਉਣਾ ਈਜ਼ੀ ਹੈ, ਬਾਕੀ ਜਿਹੜੇ ਨੇ ਉਹ ਮੈਲਟ ਹੋ ਜਾਂਦੇ ਨੇ।
ਅੱਛਾ, ਕ੍ਰਿਸਮਸ ਟਾਈਮ ਤੇ ਇੱਥੇ ਕਰਾਊਡ ਬਹੁਤ ਹੋ ਗਿਆ ਸੀਗਾ, ਕਿਹੜਾ ਕੇਕ ਘੱਟ ਪੈ ਗਿਆ ਸੀ?
ਉਹ ਸਾਡਾ ਬਿਸਕੌਫ ਚੀਜ਼ ਕੇਕ, ਉਹ ਘੱਟ ਪੈ ਗਿਆ ਸੀ, ਬਾਕੀ ਸਾਰੇ ਸੇਲ ਹੋ ਗਏ ਸੀਗੇ। ਹਾਂ, ਸਾਨੂੰ ਅਲੱਗ ਤੋਂ ਫਿਰ ਮੈਨੂੰ ਚਾਚੂ ਨੂੰ ਕਾਲ ਕਰਨਾ ਪਿਆ ਕਿ ਸਮਾਨ ਸਾਡਾ ਖਤਮ ਹੋ ਗਿਆ ਹੈ, ਹੋਰ ਲੈ ਕੇ ਆਓ, ਤੇ ਫਿਰ ਉਹ ਹੋਰ ਸਮਾਨ ਵੀ ਲੈ ਕੇ ਆਏ ਸੀਗੇ।
ਤੇ ਅੱਛਾ, ਵਿੰਟਰਸ ਕਰਕੇ ਤੁਹਾਡੇ ਬਿਜ਼ਨਸ ਤੇ ਕੋਈ ਅਸਰ ਪਿਆ ਕਿ ਨਹੀਂ ਪਿਆ?
ਹਾਂਜੀ?
ਵਿੰਟਰਸ ਕਰਕੇ, ਮਤਲਬ ਜਿਵੇਂ ਹੁਣ ਸਰਦੀਆਂ ਆ ਗਈਆਂ ਨੇ ਔਰ ਠੰਡ ਵੀ ਜਿੰਨਾ ਪੈ ਰਹੀ ਹੈ, ਉਹਦੇ ਕਰਕੇ ਇਹ ਕੇਕ ਦੀ ਵਿਕਰੀ ਉੱਤੇ ਕਿੰਨਾ ਕੁ ਅਸਰ ਪਿਆ?
ਥੋੜਾ ਬਹੁਤਾ ਤਾਂ ਅਸਰ ਪਿਆ ਹੈ। ਠੰਡ ਇੰਨੀ ਹੈ ਕਿ ਲੋਕੀ ਘੱਟ ਹੀ ਨਿਕਲ ਰਹੇ ਨੇ ਘਰੋਂ। ਸਾਨੂੰ ਵੀ ਥੋੜਾ ਜਿਹਾ ਇਫੈਕਟ ਪੈ ਰਿਹਾ ਵਾ। ਅਚਾਨਕ ਹੀ ਠੰਡ ਜ਼ਿਆਦਾ ਹੋ ਗਈ ਹੈ ਤਾਂ ਕਸਟਮਰ ਥੋੜੇ ਘੱਟ ਵੱਧ ਹੋ ਹੀ ਜਾਂਦੇ ਨੇ।
ਪਰ ਵਧੀਆ ਗੱਲ ਹੈ ਨਾ ਕਿ ਬਰਥਡੇ ਤਾਂ ਹਰ ਮਹੀਨੇ ਸਭ ਦੇ ਆ ਹੀ ਰਹੇ ਆ।
ਹਾਂਜੀ, ਇਹ ਤਾਂ ਬਹੁਤ ਵਧੀਆ ਗੱਲ ਹੈ ਤੇ ਇਸ ਕਰਕੇ ਲੋਕੀ ਆਉਂਦੇ ਹੀ ਨੇ ਜਿਨ੍ਹਾਂ ਨੂੰ ਪਤਾ ਹੈ।
ਤੁਹਾਨੂੰ ਅਗਰ ਇਹੀ ਕੇਕ ਅਗਰ ਦੇਖਣ ਲਈ, ਟੇਸਟ ਕਰਨ ਦੇ ਲਈ ਔਰ ਤੁਹਾਨੂੰ ਤੁਹਾਡੇ ਵਰਗੇ ਸਵੀਟ ਕੁੜੀ ਆਂਚਲ ਨੂੰ ਮਿਲਣ ਦੇ ਲਈ ਕਿੱਥੇ ਆਉਣਾ ਪਏਗਾ ਔਰ ਕੀ ਟਾਈਮਿੰਗਸ ਨੇ, ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰੋ, ਕਿਉਂਕਿ ਸਾਡੇ ਦਰਸ਼ਕ ਅਕਸਰ ਸਾਨੂੰ ਇਹ ਕੰਪਲੇਨ ਕਰਦੇ ਕਿ ਅਦਿਤੀ ਮੈਡਮ, ਤੁਸੀਂ ਜਾਂਦੇ ਹੋ, ਖਾਣਾ ਵੀ ਟੇਸਟ ਕਰਦੇ ਹੋ, ਪਰ ਸਾਨੂੰ ਕਦੇ ਐਡਰੈਸ ਨਹੀਂ ਦੱਸਦੇ। ਅੱਜ ਤੁਸੀਂ ਆਪਣੀ ਸ਼ਬਦਾਵਲੀ ਤੋਂ ਇਹਨਾਂ ਨੂੰ ਐਡਰੈਸ ਪ੍ਰੋਪਰ ਦੱਸੋ ਤਾਂ ਕਿ ਗਲਤੀ ਨਾ ਕਰਨ।
ਹਾਂਜੀ, ਬਿਲਕੁਲ। ਇਹ ਸਾਡਾ ਸਟਾਲ ਮਾਡਲ ਟਾਊਨ ਕਲੱਬ ਦੇ ਬਿਲਕੁਲ ਸਾਹਮਣੇ ਲਗਾਇਆ ਸੀ ਅਤੇ ਗੁਰਦੁਆਰਾ ਸ਼ਹੀਦਾਂ ਦੇ ਬਿਲਕੁਲ ਸਾਹਮਣੇ ਅਸੀਂ ਆਪਣਾ ਸਟਾਲ ਲਗਾਇਆ ਹੈ, ਅਤੇ ਇੱਥੇ ਤੁਸੀਂ ਆਓ ਅਤੇ ਇੱਕ ਵਾਰ ਟਰਾਈ ਜ਼ਰੂਰ ਕਰੋ। ਅਤੇ ਸਾਡੀ ਜਿਹੜੀ ਟਾਈਮਿੰਗ ਹੈ, ਹਾਲੇ ਤਾਂ ਐਕਚੁਅਲੀ ਠੰਡ ਹੈ ਅਤੇ 12 ਵੱਜ ਜਾਂਦੇ ਨੇ ਸਾਨੂੰ। 12 ਤੋਂ 5:30, 6 ਵਜੇ ਤੱਕ ਅਸੀਂ ਇੱਥੇ ਹੀ ਹੁੰਦੇ ਹਾਂ। ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਨ ਆਓ ਅਤੇ ਸਾਨੂੰ ਪਲੀਜ਼ ਦੱਸਿਓ ਕਿ ਕਿੱਦਾਂ ਦਾ ਤੁਹਾਨੂੰ ਇਹ ਚੀਜ਼ ਕੇਕ ਲੱਗੇ, ਅਤੇ ਤੁਸੀਂ ਵੀ ਮੈਮ ਜ਼ਰੂਰ ਟਰਾਈ ਕਰਿਓ।
ਅਸੀਂ ਵੀ ਇਹਨਾਂ ਦੇ ਇੱਥੇ ਦਾ ਫੇਮਸ ਪੇਸਟਰੀ ਜੋ ਹੈ, ਕੇਕ ਜ਼ਰੂਰ ਟਰਾਈ ਕਰਾਂਗੇ ਔਰ ਮੈਂ ਤੁਹਾਨੂੰ ਲਾਈਵ ਹਮੇਸ਼ਾ ਇਸ ਤਰ੍ਹਾਂ ਜ਼ਰੂਰ ਦੱਸੂੰਗੀ ਕਿ ਕਿੱਦਾਂ ਦਾ ਲੱਗਿਆ, ਕਿਉਂਕਿ ਜੋ ਹੁੰਦਾ ਮੇਰੇ ਜ਼ੁਬਾਨ ਤੇ, ਉਹਦਾ ਮੇਰੀ ਜ਼ੁਬਾਨ ਤੁਹਾਨੂੰ ਪਤਾ ਕਿੱਦਾਂ ਦੀ ਹੈ, ਮੈਂ ਕੀ ਕਹਿੰਦੀ ਹਾਂ। ਸੋ ਆਪਾਂ ਟਰਾਈ ਕਰਦੇ ਤੁਹਾਡਾ ਕੇਕ। ਉਹ ਕੇਕ ਕਿਹੜਾ ਹੈ ਜਿਹਦਾ ਨਾਮ ਸਭ ਦੀ ਜ਼ੁਬਾਨ ਤੇ ਆਇਆ ਵਾ ਪਰ ਸਾਡੀ ਜ਼ੁਬਾਨ ਤੇ ਹਾਲੇ ਤੱਕ ਨਹੀਂ ਚੜਿਆ?
Lotus Biscoff cheese cake.
Sorry, Lotus,
Lotus Biscoff cheese cake ਹੈ ਜਿਹੜਾ,
ਇੱਕ ਸੈਕਿੰਡ ਪਲੀਜ਼। ਹਾਂ,
ਜੋ ਸਾਰਿਆਂ ਦਾ ਫੇਵਰੇਟ ਹੈ।
ਸੋ ਇਹ ਜਿਹੜਾ ਕੇਕ ਹੈ ਸਾਰਿਆਂ ਦਾ ਫੇਵਰੇਟ ਹੈ ਔਰ ਮੈਂ ਇਸ ਕੇਕ ਨੂੰ ਟਰਾਈ ਕਰੂੰਗੀ ਔਰ ਦੱਸੂੰਗੀ ਕਿੱਦਾਂ ਦਾ ਵਾ, ਪਰ ਮੇਰੀ ਨਜ਼ਰ ਤੋਂ ਰੇਨਬੋ ਤੇ ਵੀ ਹੈ, ਪਰ ਪਹਿਲੇ ਇਹਦਾ ਨੰਬਰ ਲਾਵਾਂਗੇ। ਸੋ ਦੇਖੋ, ਮੈਂ ਤਾਂ ਕਰਨ ਲੱਗੀ ਟੇਸਟ ਕਰਕੇ ਦੱਸੂੰਗੀ ਵੀ। ਜੋ ਆਂਚਲ ਜੀ ਵੱਲੋਂ ਤਿਆਰ ਕੀਤਾ ਗਿਆ, ਆਪਾਂ ਟੇਸਟ ਕਰਦੇ ਆ। ਵੈਰੀ ਸਮੂਥ, ਆਹਾ ਹਾ ਹਾ, ਚੀਜ਼ ਕੇਕ। ਨਾਮ ਫਿਰ ਇਹੀ ਦੱਸ ਦੇਣਗੇ ਤੁਹਾਨੂੰ। ਬਹੁਤ ਟੇਸਟੀ, ਕਰੀਮੀ। ਸੋ ਕੇਕ ਸਾਨੂੰ ਬਹੁਤ ਵਧੀਆ ਲੱਗਿਆ, ਟੇਸਟੀ ਲੱਗਿਆ, ਯਮੀ ਲੱਗਿਆ। ਤੁਹਾਨੂੰ ਵੀ ਖਾਣਾ ਹੈ ਤਾਂ ਆਂਚਲ ਜੀ ਦੇ ਦੱਸੇ ਪਤੇ ਤੇ ਆਓ ਔਰ ਇਸ ਕੇਕ ਨੂੰ ਇੰਜੋਏ ਕਰੋ। ਜੇ ਇਹੀ ਕੇਕ ਤੁਹਾਨੂੰ ਕਿਲੋ ਸਾਈਜ਼ ਦੇ ਤੁਹਾਡੀ ਮਤਲਬ ਨੀਡ ਦੇ ਹਿਸਾਬ ਦੇ ਚਾਹੀਦਾ ਵੇ ਤਾਂ ਉਹ ਵੀ ਅਰੇਂਜ ਕਰਦੇ ਨੇ। ਸੋ ਉਹਦੇ ਲਈ ਤੁਸੀਂ ਜੁੜੇ ਰਹੋ charcha tv ਦੇ ਨਾਲ, ਇੱਦਾਂ ਦੀ ਹੋਰ ਅਪਡੇਟ, ਹੋਰ ਸਟੋਰੀਜ਼ ਦੇ ਨਾਲ। ਧੰਨਵਾਦ।